Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 1 ਪੋਲੀਟੀਕਲ ਸਾਇੰਸ ਦਾ CEP practice Test 1 ਅੱਜ ਹੋਇਆ ਹੈ, ਉਹਦਾ ਹੱਲ ਕਰ ਲੈਂਦੇ ਹਾਂ ਫਟਾਫਟ, ਤਾਂ ਕਿ ਤੁਸੀਂ ਆਨਸਰ ਜਾਣ ਸਕੋ ਤੇ ਆਪਣੇ ਆਨਸਰ ਨੂੰ ਟੈਲੀ ਕਰ ਸਕੋ। Plus 1 political science CEP test. ਸੋ ਬੇਟਾ, ਪਹਿਲਾ ਕੁਐਸਚਨ ਸੀਗਾ, ਕਾਫੀ ਕੁਐਸਚਨ ਸੌਖੇ ਸੀ, ਤੁਹਾਨੂੰ ਆਉਂਦੇ ਹੋਣਗੇ ਸਾਰੇ। ਪੋਲਿਸ ਸ਼ਬਦ ਕਿਸ ਭਾਸ਼ਾ ਦਾ ਮੂਲ ਹੈ? ਯੂਨਾਨੀ ਭਾਸ਼ਾ। ਕਿਸ ਭਾਸ਼ਾ ਤੋਂ ਲਿਆ ਗਿਆ? ਯੂਨਾਨੀ ਭਾਸ਼ਾ ਤੋਂ। ਦਾ ਪ੍ਰਿੰਸ ਪੁਸਤਕ ਦਾ ਲੇਖਕ ਕੌਣ ਹੈ ਬੇਟਾ? ਇਹਦਾ ਲੇਖਕ ਹੈਗਾ ਮੈਕਿਆਵਲੀ। ਮੈਕਿਆਵਲੀ ਨੇ ਲਿਖੀ ਹੈ ਬੁੱਕ ਦਾ ਪ੍ਰਿੰਸ। ਅਗਲਾ ਕੁਐਸਚਨ ਹੈਗਾ, ਸਥਾਈ ਕਾਰਜਪਾਲਿਕਾ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੀ ਹੁੰਦੀ ਹੈ? ਨੌਕਰਸ਼ਾਹੀ ਸਥਾਈ ਕਾਰਜਪਾਲਿਕਾ ਹੈ, ਠੀਕ ਹੈ। ਨੈਕਸਟ ਕੁਐਸਚਨ ਹੈਗਾ ਬਈ, ਹੇਠ ਲਿਖਿਆ ਕਥਨ ਦੀ ਪਰਖ ਕਰੋ। ਕਾਨੂੰਨ ਰਾਜ ਤੋਂ ਉੱਚੇ ਹੁੰਦੇ ਨੇ, ਕਾਨੂੰਨ ਰਾਜ ਦੁਆਰਾ ਬਣਾਏ ਤੇ ਲਾਗੂ ਕੀਤੇ ਜਾਂਦੇ ਨੇ। ਪਹਿਲਾ ਕਥਨ ਸਹੀ ਹੈ, ਦੂਜਾ ਸਹੀ ਹੈ, ਦੋਵੇਂ ਸਹੀ ਨੇ, ਦੋਵੇਂ ਗਲਤ ਨੇ। ਅਸਲ 'ਚ ਇਹਦਾ ਆਨਸਰ ਹੈ ਦੂਜਾ ਕਥਨ ਠੀਕ ਹੈ, ਠੀਕ ਹੈ। ਦੂਜਾ ਕਥਨ ਸਹੀ ਹੈ, ਕਾਨੂੰਨ ਰਾਜ ਦੁਆਰਾ ਬਣਾਏ ਤੇ ਲਾਗੂ ਕੀਤੇ ਜਾਂਦੇ ਨੇ। ਛੋਟੇ ਇੱਕ ਇੱਕ ਨੰਬਰ ਵਾਲੇ ਕੁਐਸਚਨ ਹੈਗੇ ਦੂਜੇ। ਹਾਂਜੀ, ਪਹਿਲਾ ਕੁਐਸਚਨ ਹੈ, ਨਾਗਰਿਕਾਂ ਤੇ ਵਿਦੇਸ਼ੀ ਨੂੰ ਸਮਾਨ ਅਧਿਕਾਰ ਪ੍ਰਾਪਤ ਹੁੰਦੇ ਹਨ। ਇਹ ਸਟੇਟਮੈਂਟ ਗਲਤ ਹੈ, ਠੀਕ ਹੈ। ਪ੍ਰਭੂਸੱਤਾ ਰਾਜ ਦਾ ਸਭ ਤੋਂ ਮਹੱਤਵਪੂਰਨ ਤੱਤ ਹੈ, ਇਹ ਬਿਲਕੁਲ ਠੀਕ ਹੈ। ਤੀਜਾ ਪ੍ਰਸ਼ਨ ਹੈ, ਲੋਕਤੰਤਰ ਵਿੱਚ ਅਧਿਕਾਰਾਂ ਦੀ ਬਜਾਏ ਕਰਤੱਵਾਂ ਤੇ ਜ਼ੋਰ ਦਿੱਤਾ ਜਾਂਦਾ ਹੈ, ਗਲਤ ਹੈ। ਅੱਠਵੀਂ ਸਟੇਟਮੈਂਟ ਜਿਹੜੀ ਹੈ, ਅੱਠਵਾਂ ਕੁਐਸਚਨ ਹੈ, ਨਾਗਰਿਕ ਸਮਾਨਤਾ ਕੇਵਲ ਰਾਜ ਵਿੱਚ ਸੰਭਵ ਹੈ, ਬਿਲਕੁਲ ਸਹੀ ਹੈ। ਨੈਕਸਟ ਜਿਹੜੇ ਕੁਐਸਚਨ ਨੇ, ਇਹ ਕੁਐਸਚਨ ਜਿਹੜੇ ਨੇ ਇੱਕ ਦੋ ਲਾਈਨਾਂ ਵਾਲੇ ਪ੍ਰਸ਼ਨ ਨੇ। ਸਮਾਨਤਾ ਕੀ ਹੈ? ਪਰੰਪਰਾਵਾਦੀ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਸ਼ਾਸਤਰ ਦਾ ਅਰਥ ਦੱਸੋ, ਠੀਕ ਹੈ। ਇਹਦਾ ਇੱਕ ਸਿੰਪਲ ਆਨਸਰ ਹੈ, ਦੇ ਦੇਣਾ। ਕੀ ਸੰਯੁਕਤ ਰਾਸ਼ਟਰ ਨੂੰ ਰਾਜ ਕਿਹਾ ਜਾ ਸਕਦਾ? ਨੋ, ਸੰਯੁਕਤ ਰਾਸ਼ਟਰ ਰਾਜ ਨਹੀਂ ਹੈਗਾ, ਠੀਕ ਹੈ। ਲੋਕਤੰਤਰ ਦੇ ਗੁਣ, ਬਾਕੀ ਵੱਡੇ ਪ੍ਰਸ਼ਨ ਨੇ, ਤੁਸੀਂ ਕਰ ਹੀ ਲਏ ਹੋਣਗੇ, ਠੀਕ ਹੈ, ਜਾਂ ਬੁੱਕਸ ਤੋਂ ਤੁਸੀਂ ਦੇਖ ਸਕਦੇ ਹੋ। ਸੋ ਵੇਖਦੇ ਰਹੋ Concept Guru AK channel. ਬੇਟਾ, ਨੋਟ ਕਰਨਾ, 6 ਤਰੀਕ, 6 ਅਕਤੂਬਰ ਨੂੰ ਤੁਹਾਨੂੰ ਟੈਸਟ ਨਹੀਂ ਹੈ, 6 ਅਕਤੂਬਰ ਨੂੰ ਤੁਹਾਨੂੰ ਅਸਾਈਨਮੈਂਟ ਮਿਲਣੀ ਹੈ, ਠੀਕ ਹੈ। Thank you. ਵੇਖਦੇ ਰਹੋ Concept Guru AK channel. Channel ਨੂੰ ਬੇਟਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਵੱਧ ਤੋਂ ਵੱਧ, ਠੀਕ ਹੈ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਕਰਾ ਲੈਣਾ, ਠੀਕ ਹੈ। ਦੇਖਦੇ ਰਹੋ Concept Guru AK channel. Thank you.